ਹਲਕਾ Fatehgarh Sahib ਤੋਂ ਭਾਜਪਾ ਦੇ ਉਮੀਦਵਾਰ gejja ram ਜੀ ਅੱਜ ਮੇਰੇ ਨਾਲ ਮੌਜੂਦ ਨੇ। ਮੇਰੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਵਾਗਤ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਰਮਪਿਤਾ ਪਰਮਾਤਮਾ ਇਸ ਮਾਲਕ ਦੇ ਮੂਹਰੇ ਅਰਦਾਸ ਹੈ ਵੀ ਤੁਸੀਂ ਸਾਰੇ ਰਲ ਮਿਲ ਕੇ ਮੇਰੀ ਮਦਦ ਕਰ ਰਹੇ ਹੈ ਤੇ ਇਸ ਮਦਦ ਦੇ ਵਿੱਚ ਆਪ ਜੀ ਦੀ ਬਹੁਤ ਲੋੜ ਹੈ। ਬਾਕੀ ਕਰਨਾ ਨਿਰੰਕਾਰ ਨੇ ਹੈ। ਨਿਰੰਕਾਰ ਦੀ ਜੋ ਆਸ਼ੀਰਵਾਦ ਮਿਲੀ ਉਹਦੇ ਵਿੱਚ ਬੈਠੇ ਹਾਂ।
ਮੇਰੇ ਕੀ ਕੀ ਮੰਨਦੇ ਹੋ, ਕਿੰਨਾ ਕੁ ਮੁਕਾਬਲਾ ਮੰਨਦੇ ਹੋ? ਕਿਉਂਕਿ ਲੇਟ ਥੋੜੀ
ਮੁਕਾਬਲਾ ਤਾਂ ਦੇਖੋ, ਜਿੱਥੇ ਇਸ ਪਰਮਾਤਮਾ ਨੇ ਆਸ਼ੀਰਵਾਦ ਦਿੱਤਾ ਹੋਵੇ ਨਾ, ਸਤਿਗੁਰ ਨੇ, ਉੱਥੇ ਕੋਈ ਮੁਕਾਬਲੇ ਨਹੀਂ ਹੁੰਦੇ। ਇਸ ਕਰਕੇ ਅਸੀਂ ਮੁਕਾਬਲਾ ਕਿਹਦੇ ਨਾਲ ਮੰਨੀਏ? ਸਾਰੇ ਮੁਕਾਬਲੇ ਜਦੋਂ ਇਹਦੇ ਅੱਜ ਨੇ, ਇਹ ਸਾਰੇ ਆਪੀ ਆਪੀ ਕਰਦਾ।
ਜਿਹੜੀ ਟਿਕਟ ਲੇਟ ਮਿਲੀ ਹੈ, ਇਹਦਾ ਕੋਈ ਫਰਕ ਨਹੀਂ ਹੈ?
ਇਹ ਤਾਂ ਸਤਿਗੁਰੂ ਨੇ ਆਪ ਬੁਲਾ ਕੇ ਟਿਕਟ ਦਿੱਤੀ ਹੈ, ਮਾਲਕ ਦੀ ਕਿਰਪਾ ਹੋਈ ਹੈ। ਮੋਦੀ ਸਾਹਿਬ ਨੇ ਮੈਨੂੰ ਟਿਕਟ ਕਿਹਾ ਵੀ ਯਾਰ ਤੈਨੇ ਟਿਕਟ ਲੈਣੀ ਹੈ। ਚੌਂਤੀ ਬੰਦਿਆਂ ਨੇ ਟਿਕਟ ਲੈਣ ਦੇਣ ਵਾਸਤੇ ਅਪਲਾਈ ਕਰੀ ਤੀ, ਪਰ ਸਭ ਤੋਂ ਜਿਹੜਾ ਲਾਸਟ ਹੁੰਦਾ ਨਾ, ਉਹ ਸਭ ਤੋਂ ਪਹਿਲਾਂ ਹੁੰਦਾ।
ਕੀ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈ ਚੁਣਾਵ ਮੈਦਾਨ ਦੇ ਵਿੱਚ?
ਲੜਾਈ ਤਾਂ ਮੁੱਦਿਆਂ ਦੀ ਤਾਂ ਬਹੁਤ ਹੈ। ਅਸੀਂ ਤਾਂ ਨਸ਼ੇ, ਅੱਜ ਸਾਡਾ ਪੰਜਾਬ ਗਲ ਰਿਹਾ, ਮਲ ਰਿਹਾ, ਭੈਣਾਂ ਦੇ ਵੀਰ ਉੱਜੜ ਰਹੇ ਹੈ, ਮਾਵਾਂ ਦੇ ਪੁੱਤ ਮਰ ਰਹੇ ਹੈ, ਭੈਣਾਂ ਰੰਡੀਆਂ ਹੋ ਰਹੀਆਂ, ਬੇ ਥਾਂ ਲੋਕ ਕਲਾ ਕਲਾ ਹੋ ਰਹੀ ਹੈ। ਅੱਜ ਨਸ਼ੇ ਦੇ ਉੱਤੇ ਲੜਾਈ ਹੋ ਰਹੀ ਹੈ। ਨਸ਼ਿਆਂ ਨੂੰ ਬਚਾਉਣਾ ਹੈ ਤੇ ਬੱਚਿਆਂ ਨੂੰ ਲੋਕਾਂ ਦੇ ਬਚਾ ਕੇ ਘਰਾਂ 'ਚ ਪਾਉਣਾ ਹੈ।
ਆਮ ਆਦਮੀ ਪਾਰਟੀ ਅੱਜ ਫੇਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਤੇਰਾਂ ਦੀ ਤੇਰਾਂ ਸੀਟਾਂ ਅਸੀਂ ਲੈ ਕੇ ਜਾਵਾਂਗੇ। ਪਹਿਲਾਂ ਕਈ ਵਾਰ ਲੋਕਾਂ ਨੇ
ਇਹ ਇਹਦਾ ਸਮਾਂ ਦੱਸੂਗਾ। ਇਸ ਜਗ੍ਹਾ ਤੇ ਬੈਠੇ ਨਾ, ਮੈਂ ਇੱਥੇ ਕੁਝ ਨਹੀਂ ਬੋਲ ਸਕਦਾ ਕਿਉਂਕਿ ਰਾਜਨਾ ਰਾਜਨੀਤੀ ਤੌਰ ਤੇ ਇੱਥੇ ਗੱਲ ਨਹੀਂ ਕਰ ਸਕਦੇ। ਇੱਥੇ ਤਾਂ ਸਿਰਫ ਸਿਮਰਨ ਕਰੋ, ਕਰਦੇ ਚੱਲੋ ਗੱਲ ਹਰੀ ਦੀ, ਇਸ ਤੋਂ ਵੱਡੀ ਗੱਲ ਨਹੀਂ। ਨਹੀਂ ਅਵਤਾਰ ਭਰੋਸਾ ਤਾਂ ਆਂਦਾ ਅੱਜ ਹੈ, ਫਿਰ ਕੱਲ ਨਹੀਂ। ਕੱਲ ਦਾ ਟਾਈਮ ਕੱਲ ਨਾ ਦੇਖੇ, ਅੱਜ ਦੀ ਗੱਲ ਜੋ ਕਰਨਾ ਇਸਨੇ ਕਰਨਾ ਹੀ।
ਮੁੱਖ ਚੋਣ ਦਫ਼ਤਰ ਕਿਹੜੀ ਜਗ੍ਹਾ ਖੋਲ ਰਹੇ ਹੋ?
ਹਾਂ, ਖੋਲ ਰਹੇ, ਹੁਣ ਜਾ ਰਹੇ ਹਾਂ ਉੱਥੇ ਨੂੰ।
ਅਹ
ਪਹਿਲਾਂ ਆਪਣੇ ਇਸ਼ਟ ਨੂੰ ਮੰਨਦੇ ਹਾਂ, ਉੱਥੇ ਆਏ ਹਾਂ, ਉਸ ਤੋਂ ਬਾਅਦ ਸਾਰਾ ਕੰਮ ਇਹਦੇ ਆਪੇ ਕਰਨਾ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਸੋ ਤੇਰਾ ਤੁਹਾਡੇ ਕੋਲ ਦਿੱਤਾ, ਬਾਕੀ ਤੁਹਾਡਾ ਇਹ ਕੰਮ ਹੈ, ਤੁਸੀਂ ਕਰੋ।
ਸੋ ਆਪਣੇ ਗੁਰੂ ਦੀ ਆਸ਼ੀਰਵਾਦ ਲੈ ਕੇ ਅੱਜ ਚੋਣ ਦਫ਼ਤਰ ਦਾ ਉਦਘਾਟਨ ਕਰਨ ਆ ਰਹੇ ਨੇ gejja ram ਜੀ। ਗੱਲਬਾਤ ਹੋਈ, ਅੱਗੇ ਵੀ ਗੱਲਬਾਤ ਜਿਹੜੀ ਹੈ ਇਹਨਾਂ ਨਾਲ ਜਾਰੀ ਰੱਖਾਂਗੇ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਂਡੋ, Universal News Nation, Khanna.